ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਅੱਜ ਆਪਾਂ ਕਰਨ ਲੱਗੇ ਆਂਗੇ ਵਰਕ ਵਾਲੇ ਸੂਟ ਦੀ ਕਟਿੰਗ। ਤੇ ਆਓ ਤੁਹਾਨੂੰ ਦੱਸਦੇ ਆਂ ਕਿ ਕਿੱਦਾਂ ਆਪਾਂ ਵਰਕ ਵਾਲੇ ਸੂਟ ਦੀ ਕਟਿੰਗ ਕਰਨੀ ਹੈ। ਤੇ ਚਲੋ ਜੀ ਕਰਦੇ ਆਂ ਸਟਾਰਟ। ਤੇ ਆਪਾਂ ਇਸ ਤਰੀਕੇ ਨਾਲ ਜਿਹੜਾ ਫਰੰਟ ਵਾਲਾ ਪੱਲਾ ਹੈਗਾ ਵਰਕ ਵਾਲਾ, ਉਹ ਐਦਾਂ ਫੋਲਡ ਕਰਕੇ ਰੱਖ ਲਿਆ ਹੈਗਾ ਤੇ ਵਰਕ ਨੂੰ ਇੱਕ ਦੂਜੇ ਨਾਲ ਬਿਲਕੁਲ ਪ੍ਰੋਪਰ ਤਰੀਕੇ ਨਾਲ ਆਪਾਂ ਨਾਲ ਮਿਲਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੀ ਲੈਂਥ ਲੈਣੀ ਹੈ, ਕਿਉਂਕਿ ਨੀਚੇ ਵਾਲਾ ਇਹਦਾ ਫੈਬਰਿਕ ਜ਼ਿਆਦੇ ਆ ਤੇ ਆਪਾਂ 2 ਇੰਚ ਸੀਣਾ ਦਾ ਜਿਹੜਾ ਨੀਚੇ ਨੂੰ ਫੋਲਡ ਕਰਨਾ ਹੈ, 2 ਇੰਚ ਲੈ ਕੇ ਉਸ ਤੋਂ ਬਾਅਦ ਆਪਾਂ ਇਹਦੀ ਲੈਂਥ ਲਵਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਕਰਾਂਗੇ ਬਰਾਬਰ। ਇਹ ਆਪਾਂ ਸੀਣਾ ਵਾਸਤੇ ਥੱਲੇ ਫੋਲਡਿੰਗ ਵਾਸਤੇ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੀ ਲੈਂਥ। ਇਹਦੀ ਲੈਂਥ ਹੈਗੀ ਆ, ਹਾਂ, 41 ਇੰਚ ਤਿਆਰ ਹੈਗੀ ਤੇ ਆਪਾਂ ਲਵਾਂਗੇ 42 ਇੰਚ, ਕਿਉਂਕਿ ਆਪਾਂ ਜਿਹੜਾ ਨੀਚੇ ਫੱਟਾ ਮੋੜਨਾ ਹੈਗਾ ਉਹ ਆਪਾਂ ਪਹਿਲਾਂ ਹੀ 2 ਇੰਚ ਲੈ ਲਿਆ ਸੀਗਾ ਤੇ ਹੁਣ ਆਪਾਂ 1 ਇੰਚ ਕੱਲੀਆਂ ਉੱਪਰ ਵਾਲੀਆਂ ਸੀਣਾ ਦਾ ਲਿਆ ਤੇ ਆਪਾਂ ਲਿਆ 42 ਇੰਚ।
41 ਇੰਚ। 42 ਲੈਣਾ ਜੀ।
ਤੇ ਇਹ ਕੱਲਾ ਆਪਾਂ ਫਰੰਟ ਵਾਲਾ ਪੱਲਾ ਲਾਵਾਂਗੇ ਪਹਿਲੋਂ, ਕਿਉਂਕਿ ਵਰਕ ਹੈ ਇਹਦੇ ਉੱਪਰ ਤੇ ਆਪਾਂ ਫਰੰਟ ਫਰੰਟ ਲਾਵਾਂਗੇ ਇਹਦਾ। ਤੇ ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਲਾ ਲਾਂਗੇ ਉੱਪਰ। ਤੇ ਹਿੱਪ ਸਭ ਤੋਂ ਮੇਨ ਹੁੰਦੀ, ਅੱਗੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਹਿੱਪ ਮਿਣਨੀ ਆ ਪਹਿਲੋਂ, ਹਨਾ।
ਹਿੱਪ ਹੈਗੀ ਆ ਜੀ 24.5।
ਤੇ ਹਿੱਪ ਇਹਦੀ ਹੈਗੀ ਆ 24.5 ਇੰਚ।
ਹਾਂ, 24.5।
ਆਪਾਂ ਘੇਰਾ ਨਹੀਂ ਦੇਖਣਾਗਾ ਤੇ ਆਪਾਂ ਹਿੱਪ ਦੇਖਣੀ ਆ ਤੇ 24.5 ਤੇ 4 ਇੰਚ ਵੱਧ ਲਵਾਂਗੇ ਆਪਾਂ, 28.5 ਇੰਚ।
4 ਇੰਚ ਵੱਧ ਰੱਖਣਾ 28।
24.5 ਤੇ 4 ਇੰਚ, 28.5 ਇੰਚ। ਹਾਂਜੀ, ਹੁਣ ਆਪਾਂ ਇਹ ਲਾ ਲਿਆ ਹੈਗਾ ਸਾਰਾ 28.5 ਦਾ ਨਿਸ਼ਾਨ ਲਾ ਕੇ ਤੇ ਸਾਰੇ ਦੇ ਉੱਪਰ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣੇ ਹੈਗੇ ਤੁਹਾਡੀ ਹਿੱਪ ਦੇ ਅਕੋਰਡਿੰਗ। ਤੇ ਐਦਾਂ ਕਰਕੇ ਇਹਨੂੰ ਆਪਾਂ ਬਰਾਬਰ ਕਰ ਲੈਣਾ ਹੈਗਾ ਜਿਹੜਾ ਕਟਿੰਗ ਕਰਨੀ ਹੈਗੀ। ਆ ਨਾਲ ਵਾਲਾ ਆਪਣਾ ਪੌਂਚਾ ਲੈ ਗਿਆ ਹਨਾ, ਇਧਰੋਂ ਵੀ ਐਂ ਬਰਾਬਰ ਕਰਕੇ ਸਾਰਾ ਲਾ ਲਾਂਗੇ ਆਪਾਂ। 42 ਇੰਚ ਲੈਂਥ ਹੈ, 28.5 ਇੰਚ ਆਪਾਂ ਹਿੱਪ ਰੱਖੀ ਆ ਤੇ ਵੱਡੀ ਕੈਂਚੀ ਚਾਹੀਦੀ ਹੈ। ਲਓ ਜੀ, ਤੇ ਹੁਣ ਇਹਨੂੰ ਲਾਵਾਂਗੇ ਆਪਾਂ। ਹੁਣ ਲਾਓ 42 ਇੰਚ। ਤੁਸੀਂ ਹਮੇਸ਼ਾ ਘੇਰਾ ਦੇਖ ਕੇ ਨਹੀਂ ਲਾਉਣਾਗਾ, ਆਪਾਂ ਹਿੱਪ ਤੋਂ ਦੇਖਣਾ ਹੈਗਾ, ਕਿਉਂਕਿ ਹਿੱਪ ਵਾਸਤੇ ਆਪਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ ਘੇਰਾ, ਉਸ ਤੋਂ ਅੱਧਾ ਇੰਚ ਜਾਂ 1 ਇੰਚ ਘੱਟ ਹੁੰਦਾ ਆਪਣਾ, ਤਾਂ ਕਰਕੇ ਆਪਾਂ ਹਿੱਪ ਦੇ ਹਿਸਾਬ ਨਾਲ ਲਾਉਣਾ ਹੁੰਦਾ, ਠੀਕ ਹੈ, ਇਸ ਤਰੀਕੇ ਨਾਲ। ਤੇ ਨੀਚੋਂ ਵੀ ਜਿਹੜਾ ਐਕਸਟਰਾ ਹੈਗਾ ਉਹ ਵੀ ਆਪਾਂ ਲਾ ਦਾਂਗੇ।
ਲਓ ਜੀ, ਇਹ ਆਪਣਾ ਲੈ ਗਿਆ ਫਰੰਟ ਤੇ ਹੁਣ ਆਪਾਂ ਲਾਵਾਂਗੇ ਬੈਕ। ਇਹ ਆਪਣੇ ਕੋਲੇ 5 ਮੀਟਰ ਕੱਪੜਾ ਹੈਗਾ। ਹੁਣ ਇਹਦੀ ਬੈਕ ਲਾਵਾਂਗੇ। ਬੈਕ ਇਹਨੂੰ ਉੱਪਰ ਰੱਖ ਕੇ ਹੀ ਲਾ ਲਾਂਗੇ ਆਪਾਂ ਤੇ ਇੱਕ ਸਾਈਡ ਤੋਂ ਲਾਵਾਂਗੇ। ਇੱਕ ਸਾਈਡ ਤੋਂ ਡਬਲ ਫੋਲਡ ਕਰਕੇ ਆਪਾਂ ਇਹਦੀ ਬੈਕ ਲਾ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਫਰੰਟ ਨੂੰ ਇਹਦੇ ਉੱਪਰ ਰੱਖ ਲੈਣਾ ਹੈਗਾ ਤੇ ਸੌਖੇ ਤਰੀਕੇ ਨਾਲ ਇਦਾਂ ਕਰਕੇ, ਚਲੋ ਜੀ, ਲੈਂਥ ਵਗੈਰਾ ਸਾਰਾ ਕੁਝ ਸਾਰੀਆਂ ਸਾਈਡਾਂ ਤੋਂ ਪ੍ਰੋਪਰ ਉਹਨਾਂ ਨੂੰ ਨਾਲ ਮਿਲਾ ਲੈਣਾ ਆਪਾਂ।
ਆਪਾਂ ਬੈਕ ਅੱਧਾ ਇੰਚ ਵੱਧ ਲਾਵਾਂਗੇ ਇਹਦੀ, ਕੋਈ ਕਾਨ ਵਗੈਰਾ ਆਉਂਦੀ, ਟੇਢਾ ਹੁੰਦਾ ਕੱਪੜਾ ਫਿਰ ਇੱਕ ਪਾਸੇ ਨੂੰ ਕਹਿੰਦੇ।
ਹੂੰ ਹਾਂ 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 ਹਾਂਜੀ, ਤੁਸੀਂ ਬੈਕ ਅੱਧਾ ਇੰਚ ਵੱਧ ਲਾ ਲੈਣੀ ਆ, ਕਿਉਂਕਿ ਕਈ ਵਾਰ ਕੀ ਹੁੰਦਾ ਹੈਗਾ ਕਿ ਵਿੱਚ ਨਾ ਕੱਪੜੇ ਦੇ ਵਿੱਚ ਕਈ ਵਾਰੀ ਕਾਣੋ ਵਗੈਰਾ ਹੁੰਦੀ ਆ ਕਾਟਨ 'ਚ, ਤੇ ਉਹਦੇ ਕਰਕੇ ਆਪਾਂ ਅੱਧਾ ਇੰਚ ਵੱਧ ਲਾਵਾਂਗੇ। ਜੇ 42 ਹੈ ਤਾਂ 42.5 ਲਾ ਲਾਂਗੇ, ਕਿਉਂਕਿ ਫਿਰ ਤੁਹਾਨੂੰ ਪਤਾ ਕਿ ਕਈ ਵਾਰ ਕੋਈ ਪ੍ਰੋਬਲਮ ਆ ਜੇ ਤੇ ਚਲੋ ਆਪਾਂ ਨੂੰ ਕੱਪੜਾ ਵੱਧ ਹੋਊਗਾ ਤੇ ਆਪਾਂ ਕਟਿੰਗ ਹੋ ਜਾਏਗੀ, ਘੱਟ ਦਾ ਫਿਰ ਔਖਾ ਹੋ ਜਾਂਦਾ, ਵੱਧ ਹੋਊਗਾ ਤਾਂ ਆਪਾਂ ਕਟਿੰਗ ਕਰਕੇ ਲਾ ਦਾਂਗੇ। ਇਸ ਤਰੀਕੇ ਨਾਲ ਤੁਸੀਂ ਐ ਮਿਲਾ ਕੇ, ਜੇਕਰ ਤੁਹਾਡੇ ਕੋਲ ਸਕੇਲ ਨਹੀਂ ਹੈਗਾ ਤੁਸੀਂ ਐਂਚੀ ਟੇਪ ਰੱਖ ਕੇ ਇਦਾਂ ਤੇ ਲਾ ਲੈਣਾ ਅੱਧਾ ਇੰਚ, ਠੀਕ ਹੈ। ਇਹ ਆਪਣੀ ਬੈਕ ਲੱਥ ਗਈ ਹੈ। ਲਓ ਜੀ, ਇਸ ਤਰੀਕੇ ਨਾਲ ਤੁਹਾਨੂੰ ਵੀ ਸੌਖਾ ਹੈਗਾ। ਉੱਦਾਂ ਅਲੱਗ-ਅਲੱਗ ਫੇਰ ਦੁਬਾਰਾ ਤੋਂ ਸਾਰਾ ਨਾਪ ਕਰਕੇ ਲਾਉਣਾ ਔਖਾ ਹੈ। ਤੁਸੀਂ ਵੀ ਇਦਾਂ ਹੀ ਕਰਨਾ ਹੈਗਾ, ਸ਼ਰਟ ਦੇ ਫਰੰਟ ਵਾਲੇ ਪੱਲੇ ਨੂੰ ਉੱਪਰ ਰੱਖ ਕੇ ਤੇ ਬੈਕ ਵਾਲਾ ਪ੍ਰੋਪਰ ਲਾ ਲੈਣਾ ਨਾਲ, ਸਭ ਤੋਂ ਸੌਖਾ ਤਰੀਕਾ। ਲਓ ਜੀ, ਇਹ ਆਪਣੀ ਸ਼ਰਟ ਹੋ ਗਈ। ਹੁਣ ਇਹਦੀ ਆਪਾਂ ਪਾਵਾਂਗੇ ਕਾਟ ਬਾਅਦ ਚੋਂ, ਤੇ ਪਹਿਲੋਂ ਆਪਾਂ ਇਹਦੇ ਲਾਵਾਂਗੇ ਪੌਂਚਾ। ਇਹ ਨਾਲ ਹੀ ਜਿਹੜਾ ਸ਼ਰਟ ਤੇ ਕੱਪੜਾ ਵਧਿਆ ਸੀਗਾ ਆਪਾਂ ਉਸੇ ਚੋਂ ਹੀ ਲਾ ਲਾਂਗੇ। ਮੂਹਰੀ ਇਹਨਾਂ ਦੀ ਹੈਗੀ ਹੈ ਤਿਆਰ 6.5। ਅਮਨ, ਇਹਦੀ ਬਾਟਮ ਦੇ ਨਾ ਪੌਂਚ, ਉਹ ਜਿਹੜੀ ਮੂਹਰੀ ਮੜਨੀ ਹੈ ਪੌਂਚੇ, ਉਹ ਚੌੜੇ ਮੜਨੇ ਆ।
2 ਇੰਚ।
2 ਇੰਚ ਅੱਗੇ, 2 ਇੰਚ ਹੀ ਹੈ।
2 ਇੰਚ ਹੀ ਅੱਗੇ।
ਆ ਉਹ ਕਹਿੰਦੇ ਚੌੜੇ ਕਰਿਓ ਥੋੜੇ ਜਿਹੇ ਹੋਰ, 3 ਕਰ ਦਾਂਗੇ ਫਿਰ।
ਹੋਰ।
ਹਾਂ, 3 ਇੰਚ ਹੀ ਕਰ ਦਾਂਗੇ।
ਤੇ ਇਹ ਵਾਲਾ ਆਪਣਾ ਕੱਪੜਾ ਆਪਾਂ ਬਰਾਬਰ ਕਰ ਲਿਆ, ਇੱਥੋਂ ਘੱਟ ਵੱਧ ਲੱਗਦਾ ਸੀ ਆਪਾਂ ਨੂੰ, ਤਾਂ ਕਰਕੇ ਇਹਨੂੰ ਆਪਾਂ ਬਰਾਬਰ ਕਰਕੇ ਲਾ ਲਿਆ। ਹੁਣ ਇਹਨਾਂ ਦੀ ਜਿਹੜੀ ਮੂਹਰੀ ਆ ਉਹ 6.5 ਇੰਚ ਹੈ ਤੇ ਆਪਾਂ ਇਹਨੂੰ ਲਾਵਾਂਗੇ ਪੌਂਚਾ 12 ਇੰਚ, ਸਹੀ ਹੈ?
12 ਹੈ ਨਾ। 2 ਇੰਚ ਆਪਣਾ ਕੁੰਦਾ ਪਊਗਾ
ਹਾਂ, 2 ਇੰਚ ਆਪਾਂ ਕੁੰਦਾ ਪਾਵਾਂਗੇ ਤੇ 12 ਇੰਚ ਲਾ ਲਾਂਗੇ, ਠੀਕ ਹੈ। ਤੇ ਲੈਂਥ ਇਹਦੀ ਆਪਾਂ ਲਾਉਣੀ ਹੈਗੀ 28 ਇੰਚ।
ਇੱਥੇ ਥੋੜਾ ਤਿਆਰ ਹੈ। ਆਪਾਂ 28 ਇੰਚ ਲਾਉਣੀ ਹੈ।
ਜਿਹੜੀ ਇਹਨਾਂ ਦੀ ਬਾਟਮ ਆ ਉਹ ਆਪਾਂ 31 ਇੰਚ ਤਿਆਰ ਕਰਨੀ, 33 ਕਰਨੀ ਆ, ਫਰੰਟ ਤੋਂ 31 ਕਰਨੀ ਆ ਤੇ ਬੈਕ ਤੋਂ 33 ਕਰਨੀ ਆ। ਤੁਸੀਂ ਵੀ ਜੇਕਰ ਕਿਸੇ ਦੀ ਆਪਾਂ ਮਤਲਬ ਕਿ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਫਰੰਟ ਤੋਂ ਜਿਹੜੀ ਬਾਟਮ ਆ ਉਹ ਨੀਚੇ ਡਿੱਗਦੀ ਆ, ਤੇ ਤੁਸੀਂ ਵੀ ਕੀ ਕਰਨਾ ਹੈਗਾ, ਬੈਕ ਉਹਨਾਂ ਦੀ ਸੇਮ ਰੱਖਣੀ ਹੈਗੀ ਜਿੰਨੀ ਹੈ, ਤੇ ਤੁਸੀਂ ਫਰੰਟ ਤੋਂ ਉਹਨਾਂ ਦੀ 2 ਇੰਚ ਘੱਟ ਕਰ ਦੇਣੀ ਆ। ਉਹ ਵੀ ਤੁਹਾਨੂੰ ਦੱਸਦੇ ਆ ਵੀ ਕਿਸ ਤਰੀਕੇ ਨਾਲ ਆਪਾਂ ਘੱਟ ਕਰਨੀ ਹੈਗੀ। ਤੇ ਇਹਨੂੰ ਆਪਾਂ ਹੁਣ ਇਸ ਤਰੀਕੇ ਨਾਲ ਲਾ ਲਾਂਗੇ 28 ਇੰਚ। 28 ਇੰਚ ਪੌਂਚਾ ਲਾਇਆ। ਅਮਨ ਪੱਖਾ ਬੰਦ ਕਰ ਦੇ।
ਸੋਹਣਾ ਬੰਦ ਕਰ।
ਉਹ ਕੱਪੜਾ ਉੜਦਾ
ਪੱਗ ਦੀ ਤੇਲ।
ਹੋ ਗਿਆ, ਰੱਖ ਦੋ। ਲਓ ਜੀ, ਇਹ ਆਪਾਂ 28 ਇੰਚ ਲਾ ਲਿਆ ਹੈਗਾ ਪੌਂਚਾ। ਇਹ ਆਪਾਂ ਹੁਣ ਕਰ ਲਾਂਗੇ ਸਾਈਡ ਤੇ। ਇਹ ਸਾਡੇ ਸਟੂਡੈਂਟ ਨੇ ਬਾਟਮ ਰੈਡੀ ਕਰਨੀ ਆ, ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਬਾਟਮ ਰੈਡੀ ਹੋ ਗਈ। ਇਹ ਆਪਾਂ ਸਟ੍ਰੇਟ ਨਹੀਂ ਕਟਿੰਗ ਕੀਤੀ, ਆਪਾਂ ਉਹ ਪੌਂਚੇ ਵਾਲੀ ਬਾਟਮ ਬਣਾਉਣੀ ਹੈ ਤੇ ਪੌਂਚੇ ਵਾਲੀਆਂ ਬਾਟਮਾਂ 'ਚ ਸਾਡਾ ਸਟੂਡੈਂਟ ਮਾਹਰ ਹੈ, ਹਨਾ?
ਹੂੰ
ਪੌਂਚੇ ਵਾਲੀ ਤਾਂ ਬਿਨਾਂ ਦੱਸੇ ਬਣਾ ਦਿੰਦੀ ਹੈ, ਦੱਸਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਬਸ ਇੰਨਾ ਖਿਆਲ ਰੱਖੀ ਵੀ ਵੀਡੀਓ ਤਰ੍ਹਾਂ ਉਹ ਨਾ ਹੋ ਜੇ ਵੀ ਸਾਰੀ ਪੁੱਠੀ ਚੜ੍ਹ ਕੇ ਤੇ ਫੇਰ ਕਵੇਂ ਕੱਲ੍ਹ ਵਾਲੀ ਪਲਾਜੋ ਵਾਲੀ ਨਾ ਕਰਦੀ। ਲਓ ਜੀ, ਆਪਾਂ ਪੌਂਚਾ ਲਾ ਲਿਆ ਹੈਗਾ, 28 ਇੰਚ ਲੈਂਥ ਤੇ 12 ਇੰਚ ਚੌੜਾਈ ਇਹਦੀ। ਹੁਣ ਆਪਾਂ ਲਾਵਾਂਗੇ ਕੁੰਦਾ।
ਮੈਂ ਇਹਦੇ ਵਰਕ ਹੈ ਨਾ ਬਾਜੂ ਤੇ, ਬਾਜੂ ਲਾ,
ਹਾਂ, ਪਹਿਲੋਂ ਇਹਦੀਆਂ ਬਾਜੂ ਲਾਵਾਂਗੇ ਕਿਉਂਕਿ ਬਾਜੂ ਦੇ ਉੱਪਰ ਵਰਕ ਹੈਗੀਆਂ ਤੇ
ਇਹਦੇ ਬਾਜੂ ਤੇ ਜੋੜ ਆਊਗਾ।
ਜੋੜ ਆਊਗਾ, ਬੈਕ ਤੇ ਜੋੜ ਆਏਗਾ ਇਹਦੇ। ਇਹ ਵੈਸੇ ਤਾਂ ਆਪਾਂ ਪੌਂਚੇ ਬਾਟਮ ਦਾ ਸੀ ਵਰਕ, ਪਰ ਆਪਾਂ ਉਹਨਾਂ ਨੇ ਕਸਟਮਰ ਨੇ ਕਿਹਾ ਕਿ ਸਾਨੂੰ ਇਹ ਬਾਜੂ ਤੇ ਲਿਆ ਕੇ ਦਿਓ, ਵਰਕ ਜਿਹੜਾ ਹੈਗਾ ਇਹ ਬਾਜੂ ਤੇ ਕਰਵਾਉਣਾ ਹੈਗਾ, ਤਾਂ ਕਰਕੇ ਫਿਰ ਆਪਾਂ ਇਹਨਾਂ ਨੂੰ ਬਾਜੂ ਲਾਵਾਂਗੇ ਪਹਿਲੋਂ। ਤੇ ਇਸ ਤਰੀਕੇ ਨਾਲ ਬਰਾਬਰ ਕਰਕੇ ਰੱਖ ਲੈਣਾ ਤੇ ਇਹਦੇ ਬੈਕ ਤੇ ਆਏਗਾ ਜੋੜ।
16 ਇੰਚ ਬਾਜੂ ਤਿਆਰ ਹੈ ਇਹਨਾਂ ਦੀ।
ਲੈਂਥ 16 16 16, ਹਾਂ।
ਇਹ ਆਪਾਂ ਸਾਰੀ ਰੱਖ ਲੈਣੀ ਹੈ, ਬਾਕੀ ਕਾਰ 'ਚ ਚਲੀ ਜਾਣੀ ਹੈ। ਇੱਥੇ ਤਾਂ ਵਰਕ ਹੈ ਨਾ।
ਲਓ ਜੀ, ਨੀਚੋਂ 2
ਇੱਥੋਂ ਆਪਾਂ ਫੋਲਡਿੰਗ ਦਾ 1.5 ਇੰਚ ਰੱਖਾਂਗੇ, ਬਹੁਤ
1.5 ਬਹੁਤ ਆ ਹਨਾ ਫੋਲਡਿੰਗ ਦਾ।
ਲਾ ਲਿਆ ਨਾ।
ਲਓ ਜੀ, ਆਪਾਂ 17 ਇੰਚ ਦੇ ਵਿੱਚ ਵਿੱਚ ਵਰਕ ਸੀਗਾ, ਆਪਾਂ ਸਾਰਾ ਲਾ ਲਿਆ ਹੈਗਾ, ਕਿਉਂਕਿ 1 ਇੰਚ ਸੀਨਾ ਚਲਿਆ ਜਾਊਗਾ, 1.5 ਇੰਚ ਫੋਲਡਿੰਗ ਦਾ ਆਪਾਂ ਵੱਖਰਾ ਲਿਆ ਹੋਇਆ ਤੇ 16 ਇੰਚ ਆਪਣੀ ਪ੍ਰੋਪਰ ਬਾਜੂ ਜਿਹੜੀ ਆ ਉਹ ਰੈਡੀ ਰਹਿ ਜੇਗੀ। ਤੇ ਹੁਣ ਇਹਨੂੰ ਕਟਿੰਗ ਕਰਕੇ ਆਪਾਂ ਸਾਈਡ ਤੇ ਲਾ ਲਾਂਗੇ ਪਹਿਲੋਂ ਦੋਨੋਂ ਬਾਜੂ ਨੂੰ।
ਇਹਦਾ ਆਹ ਜੋੜ ਆ ਗਿਆ।
ਹਾਂਜੀ, ਇਹਨੂੰ ਹਾਫ ਕਰਕੇ ਆਹ ਵਾਲਾ ਜੋੜ ਆ ਗਿਆ। ਦੇਖਿਓ, ਨਹੀਂ ਇਹਨਾਂ ਦਾ ਦੇਖਿਓ ਮੋਢਾ ਕਿੰਨਾ ਹੈ, ਜ਼ਿਆਦਾ ਹੈ, ਹੈਲਦੀ ਹੈ। 10.5 ਹੈ, ਸਹੀ ਹੈ ਜੀ। ਹੁਣ ਆਪਾਂ ਕਰਨ ਲੱਗੇ ਆ ਕੁੰਦੇ ਦੀ ਕਟਿੰਗ। ਤੇ ਕੁੰਦੇ ਦੀ ਆਪਾਂ ਪਹਿਲੋਂ ਲੈਂਥ ਲਾਈ ਹੈ, ਕੁੰਦਾ ਆਪਾਂ 30 ਇੰਚ ਤਿਆਰ ਕਰਨਾ ਹੈ, 2 ਇੰਚ ਐਕਸਟਰਾ ਤੇ ਇੱਥੋਂ ਤੱਕ, ਤੇ ਆਸਣ ਉਸ ਤੋਂ ਉੱਪਰ ਆਸਣ 2 ਇੰਚ ਆਪਾਂ ਕੁੰਦਾ ਲੈਣਾ ਇੱਧਰ ਨੂੰ, ਤੇ ਆਸਣ ਆਪਾਂ ਲੈਣਾ ਹੈਗਾ।
ਇਹ ਦੋ ਆਪਾਂ ਇਹਨਾਂ ਦਾ ਆਸਣ ਵਿੱਚੋਂ ਕੱਢਣਾ ਇਹਦਾ 10 ਕਰਨਾ ਆਪਾਂ।
ਹਾਂ, ਆਪਾਂ ਵਿੱਚੋਂ ਆਸਣ ਕੱਢਣਾ ਹੈਗਾ, 10 ਕਰਨਾ ਹੈਗਾ, ਤੇ ਆਪਾਂ 9 ਇੰਚ ਤੇ ਲਾ ਲਿਆ ਨਿਸ਼ਾਨ, ਆਪਾਂ ਆਸਣ ਇਹਦਾ ਵਿੱਚੋਂ ਕੱਢਾਂਗੇ। ਤੇ ਇਧਰਲੀ ਸਾਈਡ ਤੋਂ ਵੀ ਪਹਿਲੋਂ ਆਪਾਂ 30 ਇੰਚ ਤੇ ਨਿਸ਼ਾਨ ਲਾ ਲੈਣਾ ਹੈਗਾ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ 2 ਇੰਚ ਇਦਾਂ ਲਗਾ ਲੈਣਾ ਹੈਗਾ ਤੁਸੀਂ, 2 ਇੰਚ। ਫਿਰ ਉਸ ਤੋਂ ਬਾਅਦ ਉੱਪਰੋਂ ਆਪਾਂ ਜਿਹੜਾ ਆਸਣ ਆ ਹੁਣ ਉਹ ਦੱਸਾਂਗੇ ਤੁਹਾਨੂੰ ਕਿ ਵਿੱਚੋਂ ਕਿੱਦਾਂ ਕੱਢਣਾ ਹੈਗਾ। ਇੱਧਰੋਂ ਇੱਥੋਂ ਆਸਣ ਵਾਲੀ ਸੀਨ ਤੋਂ ਉਹਦੇ ਤੋਂ ਨਿਸ਼ਾਨ ਤੋਂ ਲੈ ਕੇ ਤੇ ਉਧਰ ਵਾਲੇ ਆਸਣ ਤੱਕ ਦੋਵਾਂ ਨੂੰ ਆਪਾਂ ਮਿਲਾ ਲੈਣਾ ਹੈਗਾ ਇਸ ਤਰੀਕੇ ਨਾਲ। ਕਰੋਨਾ ਤਾਂ ਨਹੀਂ ਆ ਗਈ?
ਹੁਣ ਤਾਂ ਆਵੇ ਨਾ ਆਵੇ, ਕਹਿ ਤਾਂ ਦੇ ਰਹੀ ਹੈ। ਹਾਂ।
ਲਓ ਜੀ, ਹੁਣ ਆਪਾਂ ਕਰਤੀ ਕੁੰਦੇ ਦੀ ਕਟਿੰਗ। ਇਹ ਆਪਾਂ ਪੌਂਚਾ ਲਾਇਆ ਸੀ 28 ਇੰਚ ਤੇ ਕੁੰਦਾ ਲਾਇਆ 30 ਇੰਚ। ਬੈਕ ਤੋਂ ਆਪਾਂ ਬਾਟਮ ਰੱਖਣੀ ਹੈ ਨੀਵੀਂ ਤੇ ਫਰੰਟ ਤੋਂ ਆਪਾਂ ਰੱਖਣੀ ਹੈ ਘੱਟ, ਤਾਂ ਕਰਕੇ ਆਪਾਂ ਇਦਾਂ ਲਾਇਆ ਹੈਗਾ। ਤੇ ਹੁਣ ਇਹਦੀ ਜਿਹੜੀ ਹੈਗੀ ਹੈ, ਜਿਹੜੀ ਪੌਂਚੇ ਤੋਂ ਆਪਾਂ ਕੁੰਦੇ ਨੂੰ ਕਾਟ ਪਾਵਾਂਗੇ, 1.5-2 ਇੰਚ ਦੀ ਕਾਟ ਪਊਗੀ ਕੁੰਦੇ ਦੀ ਵੀ। ਪੌਂਚਾ ਆਪਾਂ ਤਾਂ ਹੀ ਘੱਟ ਰੱਖ ਲਿਆ ਸੀਗਾ ਕਿ ਕਾਟ ਪਾਉਣ ਦੀ ਜ਼ਰੂਰਤ ਨਾ ਪਵੇ। ਤੇ ਇਸ ਤਰੀਕੇ ਨਾਲ ਮਿਲਾ ਕੇ ਤੇ ਹੁਣ ਇਹਦਾ ਆਪਾਂ ਆਸਣ ਦੀ ਕਟਿੰਗ ਕਰਾਂਗੇ। ਜਿਹੜਾ ਵਿੱਚੋਂ ਆਸਣ ਕੱਢਣਾ ਹੈਗਾ ਉਹ ਆਪਾਂ ਕੱਢਾਂਗੇ ਹੁਣ। ਚਾਰਾਂ ਪੱਲਿਆਂ ਨੂੰ, ਚਾਰਾਂ ਪੱਲਿਆਂ ਨੂੰ ਇਦਾਂ ਕਰਕੇ ਤੁਸੀਂ ਰੱਖ ਲੈਣੀ ਹੈ।
ਉਹ ਕੱਟ ਰੱਖਿਆ ਸੀ। ਮੂਰੀ ਕੱਟ ਰੱਖੀ ਪਹੁੰਚਾ।
ਉਧਰ 12 ਇੰਚ ਰੱਖਿਆ ਨਾ ਪਹੁੰਚਾ, ਤੇ ਫਿਰ 2 ਇੰਚ ਇਹਦੇ ਚੋਂ ਦੇਤਾ। ਹੁਣ ਆਪਾਂ ਇਹਦਾ ਆਸਣ ਰੱਖਾਂਗੇ। ਆਸਣ ਇਹਦਾ ਆਪਾਂ ਲੈਣਾ ਹੈਗਾ 10 ਇੰਚ। ਆਪਣੇ ਕੋਲੇ ਪਹਿਲਾਂ 9 ਇੰਚ ਸੀਗਾ ਤੇ ਹੁਣ ਆਪਾਂ ਇਹਨੂੰ
ਇਹਨਾਂ ਦਾ ਆਸਣ 14 ਤਿਆਰ ਹੈ।
ਹਾਂ, 14 ਤਿਆਰ ਹੈ ਇਹਨਾਂ ਦਾ ਆਸਣ।
14 ਆਪਾਂ 4.5 ਤੇ ਤਿਆਰ ਕਰਿਆ।
4.5 ਇੰਚ ਬੈਲਟ ਪਾਉਣੀ ਹੈਗੀ।
ਤੇ
ਤੇ ਆ ਲਓ, ਤੁਸੀਂ ਲਾ ਕੇ ਦੇਖ ਲੈਣਾ, ਜਿੰਨਾ ਆਸਣ ਤਿਆਰ ਹੁੰਦਾ ਉਸ ਤੋਂ 1 ਇੰਚ ਐਕਸਟਰਾ ਤੇ ਬਾਕੀ ਬੈਲਟ ਦਾ ਉੱਪਰ 4.5 ਇੰਚ ਬੈਲਟ ਤਿਆਰ ਹੁੰਦੀ ਹੈ, ਓਨਾ ਲਾ ਕੇ ਤੇ ਇੰਨਾ ਆਪਾਂ ਆਸਣ ਵਿੱਚੋਂ ਨਿਕਲ ਗਿਆ ਇਹਦੇ। ਲਓ ਜੀ, ਆਹ ਦੇਖੋ, ਹੁਣ ਸਾਡੀ ਬੋਟਮ ਇਧਰੋਂ ਸਾਂਝਾ ਕੱਪੜਾ ਆਏਗਾ, ਉਹ ਆਪਾਂ ਲਾਹ ਲਾਂਗੇ, ਅਲੱਗ-ਅਲੱਗ ਕਰ ਲਾਂਗੇ। ਇਹ ਹੋ ਗਈ ਸਾਡੀ ਬੋਟਮ ਦੀ ਕਟਿੰਗ। ਲਓ ਜੀ, ਜੇਕਰ ਕਿਸੇ ਨੂੰ ਵੀ ਕੋਈ ਵੀ ਡਾਊਟ ਹੋਵੇ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।
ਕੁੰਦੇ ਦੀ ਕਾਟ
ਬਾਕੀ ਹੁਣ ਆਪਾਂ ਪਾਵਾਂਗੇ ਕੁੰਦੇ ਦੀ ਕਾਟ, ਜਿਹੜੀ ਪੌਂਚੇ ਦੇ ਬਰਾਬਰ ਕਰਨੀ ਆ ਆਪਾਂ, ਕਿਉਂਕਿ ਆਪਣਾ ਪੌਂਚਾ 2 ਇੰਚ ਘੱਟ ਹੈਗਾ ਤੇ ਉਹ ਆਪਾਂ ਕੁੰਦੇ ਦੀ ਆਪਾਂ ਕਾਟ ਪਾਵਾਂਗੇ ਉੱਪਰ ਤੱਕ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਇਹਨੂੰ ਬਰਾਬਰ ਕਰਕੇ ਰੱਖ ਲਈਏ ਚੰਗੀ ਤਰ੍ਹਾਂ ਨਾਲ ਤੇ ਇਸ ਤਰੀਕੇ ਨਾਲ ਰੱਖ ਕੇ ਹੁਣ ਇਹਦੀ ਪਾਵਾਂਗੇ ਆਪਾਂ ਕਾਟ। ਲਓ ਜੀ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਇਹਦੇ ਨਾਲ ਰੱਖ ਲਾਂਗੇ ਆਪਾਂ ਪੌਂਚੇ ਨੂੰ ਇਦਾਂ। ਦੇਖੋ ਤੁਸੀਂ, ਇੰਨਾ ਘੱਟ ਹੈ। ਹੁਣ ਇਹਦੀ ਆਪਾਂ ਤਿਰਛੀ ਕਾਟ ਪਾਉਣੀ ਹੈ ਇੱਥੋਂ।
ਜ਼ਿਆਦਾ ਲੰਬੀ ਨਹੀਂ ਪਾਉਣੀ।
ਹਾਂ, ਤਿਰਛੀ ਪਾਉਣੀ ਹੈ ਬਸ ਥੋੜੀ ਜੀ।
ਤੇ ਆਪਾਂ ਇੰਨੀ ਕੁ ਪਾਉਣੀ ਆ ਬਸ।
ਇਹ 4 ਇੰਚ, 3.5 ਇੰਚ ਦੀ ਪਾਉਣੀ ਹੈ, ਜ਼ਿਆਦਾ ਲੰਬੀ ਨਹੀਂ, ਐਂਡ ਤੱਕ ਨਹੀਂ ਲੈ ਕੇ ਜਾਣੀਗੀ, ਬਸ ਇੰਨੀ ਕੁ ਪਾਉਣੀ ਹੈ ਤਿਰਛੀ ਕਾਟ। 3.5 ਇੰਚ ਤੇ ਤੁਸੀਂ ਪਾਉਣੀ ਹੈਗੀ। ਹਾਂ, 3.5 ਇੰਚ ਹੈ ਬਸ। ਤੇ ਐਦਾਂ ਕਰਕੇ ਤੁਸੀਂ ਇਹਨੂੰ ਪੌਂਚੇ ਦੇ ਬਰਾਬਰ ਕਰਕੇ ਤੇ ਕਾਟ ਪਾ ਦੇਣੀ ਹੈ, ਠੀਕ ਹੈ। ਲਓ ਜੀ, ਹੋ ਗਿਆ ਨਾ ਬਰਾਬਰ।
ਫਿਰ ਇਹ ਨੀਚੇ ਪਹੁੰਚਾ ਡਿੱਗੂਗਾ।
ਹਾਂ, ਹੁਣ ਇਹ ਅੱਗੇ ਫਰੰਟ ਤੋਂ ਪੌਂਚਾ ਡਿੱਗਦਾ ਨਹੀਂਗਾ, ਜਿਹੜਾ ਸਲਵਾਰ ਅੱਗੋਂ ਡਿੱਗਦੀ ਆ।
ਪਿਛਲੀ ਕਾਰ ਜਿਹੜੀ ਆਪਾਂ ਲੰਬੀ ਰੱਖੀ ਹੈ, ਚੱਕੀ ਨਹੀਂ।
ਹਾਂ, ਇਹ ਆਹ ਵਾਲੀ ਕਾਟ ਚੱਕੀ ਨਹੀਂ ਜਾਂਦੀ। ਆਹ ਵਾਲੀ ਜਿਹੜੀ ਆਪਾਂ ਰੱਖੀ ਹੈ, ਇਹ ਕਾਟ ਉੱਪਰ ਨਹੀਂ ਚੜ੍ਹਦੀ ਗੀ ਤੇ ਉਧਰੋਂ ਸਲਵਾਰ ਜਿਹੜੀ ਕਈਆਂ ਦੀ ਡਿੱਗਣ ਲੱਗ ਜਾਂਦੀ ਹੈ, ਉਹ ਚੀਜ਼ ਨਹੀਂ ਆਉਂਦੀ ਗੀ ਦਿੱਕਤ। ਤੇ ਲਓ ਜੀ, ਆਪਣੀ ਬਾਟਮ ਕੱਟੀ ਗਈ ਹੈ ਤੇ ਹੁਣ ਆਪਾਂ ਇਹਦੀ ਬੈਲਟ
ਹਾਂਜੀ।
ਕੱਟੋ। ਬੈਲਟ ਇਹਨਾਂ ਦੀ ਜਿਹੜੀ ਤਿਆਰ ਹੈਗੀ, ਉਹ ਹੈਗੀ ਆ 25 ਇੰਚ ਤੇ ਹਾਂ, 7 ਇੰਚ ਆਪਾਂ ਲਿਆ ਹੈ ਕੱਪੜਾ, 7 ਇੰਚ ਬੈਲਟ ਦਾ ਲਿਆ।
7 ਇੰਚ ਦਾ।
4.5 ਇੰਚ ਆਪਣੀ ਬੈਲਟ ਤਿਆਰ ਹੋਣੀ ਹੈਗੀ। 2.5 ਇੰਚ ਐਕਸਟਰਾ ਲਿਆ ਤੇ ਆਪਾਂ ਲਈ ਹੈ 26। 25 ਇੰਚ ਬਾਟਮ ਤਿਆਰ ਹੈ, ਉਹ ਬੈਲਟ ਤਿਆਰ ਹੈਗੀ ਤੇ 26 ਇੰਚ ਲਈ ਹੈ। ਬਹੁਤ 26, 1 ਇੰਚ ਅੱਧਾ ਉਧਰੋਂ ਸੀਨਾ ਚੱਲ ਜਾਣਾ, ਅੱਧਾ ਉਧਰੋਂ ਸੀਨਾ ਚੱਲ ਜਾਣਾ। ਲਓ ਜੀ, ਇਹ ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ।
ਹੁਣ ਅਗਾਂਹ ਤੁਹਾਨੂੰ ਦੱਸਦੇ। ਹਾਂਜੀ, ਆਪਾਂ ਹੁਣ ਕਰਾਂਗੇ ਤੀਰੇ ਤੋਂ ਸਟਾਰਟਿੰਗ। ਤੀਰਾ ਆਪਾਂ ਰੱਖਿਆ 14 ਇੰਚ ਇਹਨਾਂ ਦਾ ਤੇ ਆਪਾਂ 7.5 ਉੱਪਰੋਂ 7.5 ਤੇ ਲਾਇਆ ਤੇ ਨੀਚੇ ਤੋਂ ਆਪਾਂ 7 ਤੇ, ਹਾਂ, ਅੱਧਾ ਇੰਚ ਘਟਾ ਕੇ ਲਾਉਣਾ ਹੈਗਾ।
7.5, 14 ਤਿਆਰ ਕਰਨਾ ਆਪਾਂ। ਇੱਥੇ ਅੱਧਾ ਇੰਚ ਘਟਾ
ਤੇ ਉੱਪਰੋਂ
ਮੋਢਾ ਇਹਨਾਂ ਦਾ ਆਪਾਂ 10 ਤਿਆਰ ਕਰਨਾ।
ਹਾਂ, ਤੇ ਆਪਾਂ ਲਾਵਾਂਗੇ 7.5 ਤੇ।
10 ਤੇ ਇਹਨਾਂ ਦੀ 23.5, ਆਪਾਂ 7.5 ਤੇ ਕਟਾਈ ਕਰ ਮੋਢਾ ਇਹਨਾਂ ਦਾ
ਇਹਨਾਂ ਦੀ ਫਿਟਿੰਗ ਹੈਗੀ ਆ 23.5।
23.5, 23.5 ਹੈ, ਇੱਥੇ ਲਾਉਣਾ।
11.75 ਤੇ
ਇਹਨਾਂ ਦਾ ਮੋਢਾ ਆਪਾਂ
ਆ ਗਿਆ 11, 11.5 ਬਹੁਤ ਹੈ।
ਹਾਂਜੀ ਤਿਆਰ
ਜਦੋਂ ਵੀ ਹੈਲਦੀ ਬੰਦੇ ਦਾ ਬਣਾਉਣਾ ਹੈਗਾ, ਜਿਵੇਂ ਕਿ ਕਿਸੇ ਦੀ ਵੀ ਹੈਗੀ ਆ ਬ੍ਰੈਸਟ 23 ਹੈ, 23.5 ਹੈ, 24 ਹੈ, ਤੇ ਤੁਸੀਂ ਆਹ ਵਾਲੀ ਜਿਹੜੀ ਆਹ ਵਾਲੀ ਹੈਗੀ ਇਹਨੂੰ 7, 7.5 ਹੀ ਰੱਖਣਾ ਹੈ, ਠੀਕ ਆ। ਆਪਣਾ ਜਿਹੜਾ ਪਤਲੇ ਬੰਦੇ ਦਾ ਹੁੰਦਾ ਉਹਦੇ ਲਈ ਆਪਾਂ 8 ਰੱਖ ਲੈਂਦੇ ਹੈਗੇ, ਇਹਨਾਂ ਲਈ ਹੈਲਦੀ ਵਾਸਤੇ ਤੁਸੀਂ 7 ਜਾਂ 7.5 ਹੀ ਰੱਖਣੀ ਹੈ ਇਹ ਵਾਲੀ ਨਿਸ਼ਾਨ ਜਿਹੜੇ ਹੈਗੇ ਲੰਬੇ ਵਾਲਾ। ਤੇ ਕਮਰ ਇਹਨਾਂ ਦੀ, ਸਾਈਡ ਸੀਨ ਇਹਨਾਂ ਦੀ ਹੈਗੀ ਹੈ 14 ਤੇ ਆਪਾਂ ਲਾਇਆ 15 ਤੇ ਨਿਸ਼ਾਨ। ਇਹ ਆਪਾਂ 15 ਤੇ ਲਾਇਆ ਤੇ ਇਹਨਾਂ ਦੀ ਹਿੱਪ ਹੈਗੀ ਆ 24.5 ਇੰਚ, 24.5, 12.25।
24.5।
ਤੇ ਇੱਥੋਂ ਮੋਢੇ ਦਾ ਨਿਸ਼ਾਨ ਆਪਾਂ ਸਿੱਧਾ ਮਿਲਾ ਦਾਂਗੇ।
ਟਾਈਮ ਪੂਰਾ ਹੋ ਗਿਆ ਤਾਂ
ਦੁਬਾਰਾ ਚਲਾ ਤੇ ਲਓ ਜੀ।
ਆ ਕਮਰ ਦਾ ਨਿਸ਼ਾਨ ਆਪਾਂ ਇੱਥੋਂ 7 ਤੇ ਹੀ ਰੱਖਣਾ, 7, 7.5 ਤੇ ਆ।
ਹਾਂ, ਕਮਰ ਇਹਨਾਂ ਦੀ 21.5 ਇੰਚ ਹੈ, 21.5 ਇੰਚ ਹੈ ਤੇ 7.5 ਤੇ ਲਾਉਣਾ ਇੱਥੋਂ ਤੁਸੀਂ, ਠੀਕ ਹੈ। 7.5 ਤੇ ਨਿਸ਼ਾਨ ਲਾਉਣਾ ਤੇ 21.5 ਇੰਚ। ਹੁਣ ਇਹਦੀ ਆਪਾਂ ਆਹ ਵਾਲੀ ਪਹਿਲੋਂ ਇੱਥੇ ਕੱਟ ਲਾ ਲੈਣਾ ਹੈਗਾ, ਫਿਰ ਉਸ ਤੋਂ ਬਾਅਦ ਇਦਾਂ ਆਪਾਂ ਇਹਦੀ ਕਾਟ ਪਾ ਦੇਣੀ ਹੈ। ਤੇ ਹਾਂ, ਇੱਥੋਂ ਬਾਰ-ਬਾਰ ਪਾਉਣੀ, ਇੱਕ ਵਾਰੀ ਇੱਥੋਂ ਗੁਲਾਈ 'ਚ ਪਾ ਲਾਂਗੇ।
ਇਹਦੀ ਕਾਟ ਆਪਾਂ ਇੱਥੋਂ ਬਾਰ-ਬਾਰ ਗੁਲਾਈ 'ਚ ਪਾ ਦਾਂਗੇ।
ਫਿਰ ਜਿੱਦਾਂ ਆਪਾਂ ਮੈਂ ਵੀਡੀਓ ਪਾਈ ਹੋਈ ਹੈ, ਤੁਸੀਂ ਦੇਖਿਆ ਕਿ ਬਾਅਦ 'ਚੋਂ ਆਪਾਂ ਜਦੋਂ ਫਿਟਿੰਗ ਸੀਨ ਲਾਉਣੇ ਆ ਫਿਰ ਉਦੋਂ ਆਪਾਂ ਪਾਵਾਂਗੇ ਇਹਦੀ ਜਿਹੜੀ ਕਾਟ ਹੈਗੀ ਉਹ ਆਪਾਂ ਦੁਬਾਰਾ ਪ੍ਰੋਪਰ ਪਾਵਾਂਗੇ। ਤੇ ਆਹ ਵਾਲੀ ਆਪਾਂ ਫਰੰਟ ਦੀ ਪਾਈ ਹੈ ਇਹਦੀ, ਇਹ ਇਹਨਾਂ ਦੀ ਫਰੰਟ ਦੀ ਹੈ।
ਭਾਰੇ ਬੰਦੇ ਦੀ ਇੱਥੋਂ ਡੂੰਘੀ ਨਹੀਂ ਕਾਟ ਬਾਹਲੀ ਪਾਉਣੀ ਪਹਿਲਾਂ,
ਹਾਂਜੀ, ਇੱਥੋਂ ਜ਼ਿਆਦਾ ਆਪਾਂ ਡੂੰਘਾਈ ਨਹੀਂ ਕਰਨੀ ਗੀ, ਕਿਉਂਕਿ ਉਹਨਾਂ ਦੇ ਫਿਰ ਜੇ ਆਪਾਂ ਇਹ ਵਾਲੀ ਫਰੰਟ ਵਾਲੀ ਕਾਟ ਜਿਹੜੀ ਹੈਗੀ ਇਹ ਜੇ ਡੂੰਘੀ ਪਾਵਾਂਗੇ ਤੇ ਫਿਰ ਖਿੱਚ ਪੈਣ ਲੱਗ ਜਾਂਦੀ ਹੈ, ਤਾਂ ਕਰਕੇ ਤੇ ਬਾਅਦ 'ਚੋਂ ਆਪਾਂ ਦੇਖ ਕੇ ਪਾ ਸਕਦੇ ਹਾਂ ਵੀ ਕਿੱਦਾਂ ਹੈਗਾ ਜਦੋਂ ਆਪਾਂ ਫਿਟਿੰਗ ਦੀ ਸੀਨ ਲਾ ਲੈਂਦੇ ਹਾਂ।
ਖਿੱਚ ਪੈਣ ਲੱਗ ਜਾਂਦੀ।
ਇੱਕ ਆਹ ਵਾਲੀ ਕਾਟ ਜਿਹੜੀ ਫਰੰਟ ਵਾਲੀ ਆਪਾਂ ਪਾਉਣੇ ਹੈਗੇ, ਇਹ ਓਨਲੀ ਫਰੰਟ 'ਤੇ ਹੀ ਪਾਉਣੇ ਆ ਆਪਾਂ, ਤੁਸੀਂ ਦੇਖੋ।
ਹਾਂਜੀ, ਅੱਧੇ ਇੰਚ ਦੀ ਫਰੰਟ ਤੇ ਪਾਤੀ ਹੈ। ਲਓ ਜੀ, ਇਹ ਹੋ ਗਈ ਕਮੀਜ਼ ਦੀ ਕਟਿੰਗ। ਤੇ ਹੁਣ ਆਪਾਂ ਲਾਵਾਂਗੇ ਪਲੇਟਸ ਦੇ ਨਿਸ਼ਾਨ। ਪਲੇਟਾਂ ਇਹਨਾਂ ਦੀਆਂ ਹੈਗੀਆਂ 11.5 ਤੇ, ਤੇ ਆਪਾਂ 12 ਤੇ ਨਿਸ਼ਾਨ ਲਾਉਣਾ ਹੈਗਾ।
11.5 ਤੇ
ਤੇ ਜਿਹੜਾ ਮਾਰਜਨ ਆ ਉਹ ਆਪਾਂ ਰੱਖਣਾ 3.5 ਇੰਚ ਦਾ ਤੇ 7 ਇੰਚ ਲੰਬੀ ਹੈ।
ਆਪਾਂ ਇਹਦੇ 6.5 ਇੰਚ ਪਲੇਟ ਪਾਵਾਂਗੇ ਹਨਾ।
ਹਾਂ, ਲਿਖੀ ਨਹੀਂ ਹੋਈ ਇਹਨਾਂ ਦੀ ਵੈਸੇ।
ਲਿਖੇ ਨਹੀਂ ਆਪਾਂ, ਪਰ 6.5 ਤੇ ਪਾਵਾਂਗੇ, ਭਾਰੇ ਹੈ ਨਾ।
ਹਾਂ, 6.5 ਪਾ ਦਿਓ। ਹਾਂ, 6.5 ਪਾਇਓ, 6.5 ਸਹੀ ਆ ਫਿਰ, ਕਿਉਂਕਿ ਇੱਥੋਂ ਤੱਕ ਨੀਚੇ ਜ਼ਿਆਦਾ ਚਲੀ ਜਾਊਗੀ। ਤੇ ਆਹ ਵਾਲੀ ਮੈਂ ਪਹਿਲੋਂ ਵੀ ਤੁਹਾਨੂੰ ਦੱਸਿਆ ਕਿ ਮੋਢੇ ਦੀ ਨੁੱਕਰ ਤੋਂ ਆਪਾਂ ਸਿੱਧੀ ਕਰਕੇ ਪਾਉਣੀ ਹੈਗੀ।
ਇਹ ਆਪਾਂ 2 ਤੇ 2.5 ਤੇ ਪਾਵਾਂਗੇ।
ਹਾਂ, 2.5 ਤੇ ਪਾਉਣੀ ਆ। ਆਹ ਵਾਲੇ ਨਿਸ਼ਾਨ ਤੋਂ ਇਹਦਾ ਗੈਪ ਜਿਹੜਾ ਉਹ 2.5 ਤੇ ਪਾਈ ਆ ਆਪਾਂ, ਠੀਕ ਹੈ। ਦੇਖੋ,
ਇਹਦਾ ਆਪਾਂ 2.25 2 ਤੇ ਪਾਵਾਂਗੇ।
ਇਹ ਆਪਾਂ ਹੈਲਦੀ ਆ ਜਿਹੜੇ ਉਹਨਾਂ ਦੇ ਪਾਉਣੇ ਹੈਗੇ, ਬਾਕੀ ਤਾਂ ਤੁਹਾਨੂੰ ਪਹਿਲੋਂ ਆਪਾਂ ਇੱਕ ਸ਼ਰਟ ਦੀ ਕਟਿੰਗ ਦੱਸੀ ਹੋਈ ਆ। ਇਹ 23.5 24 ਇੰਚ ਦੀ ਫਿਟਿੰਗ ਦੇ ਆਪਾਂ ਤੁਹਾਨੂੰ ਦੱਸਦੇ ਪਏ ਆ ਅੱਜ ਕਿ ਇਹਦੀ ਕਟਿੰਗ ਕਿੱਦਾਂ ਕਰਨੀ ਹੈ। ਤੇ ਇਹ ਕਮਰ ਨਿਸ਼ਾਨ ਨਾਲ ਸਿੱਧੀ ਮਿਲਾਉਣੀ ਆ ਆਪਾਂ ਇੱਥੋਂ। ਇਹ ਵਾਲਾ ਪਲੇਟ ਜਿਹੜਾ ਹੈਗਾ ਇਹ ਇੱਧਰੋਂ, ਤੇ ਆਹ ਵਾਲਾ ਜਿਹੜਾ ਪਲੇਟ ਆ ਇਹ ਕਮਰ ਦੀ ਸੇਧ ਤੇ ਆਊਗਾ, ਤੇ ਜਿਹੜਾ ਆਹ ਵਾਲਾ ਪਲੇਟ ਆ ਇਹ ਮੋਢੇ ਦੀ ਨੁੱਕਰ ਤੇ ਆਏਗਾ, ਠੀਕ ਹੈ। ਤੇ ਇਹਦਾ ਫਾਸਲਾ 2.5 ਇੰਚ ਕਰਨਾ, ਇਹ ਵਾਲੇ ਦਾ 2 ਇੰਚ, 2.25 ਇੰਚ ਤੇ ਕਰਨਾ ਹੈਗਾ। ਤੇ ਇਹ ਇਹਦੇ ਤੋਂ ਪੁਆਇੰਟ ਕੁ ਨੀਚੇ ਕਰਕੇ ਪਾਉਣਾ। ਆਹ ਵਾਲੇ ਪਲੇਟ ਤੋਂ ਇਹ ਵਾਲਾ ਪਲੇਟ ਪੁਆਇੰਟ ਨੀਚੇ ਹੋਊਗਾ, ਇਹਦੇ ਬਰਾਬਰ ਨਹੀਂ ਬਿਲਕੁਲ ਆਉਣਾ ਚਾਹੀਦਾ। ਹੁਣ ਆਪਾਂ ਬੈਕ ਦੇ ਵੀ ਇਦਾਂ ਹੀ ਨਿਸ਼ਾਨ ਲਾ ਲਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਤੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, thank you.